ਕੰਮ ਨੂੰ ਨੇਪਰੇ ਚਾੜ੍ਹਨਾ ਜਦੋਂ ਕਿੰਨਾ ਕੁ ਜ਼ਰੂਰੀ ਸੀ?
ਦੇਖੋ, ਸਿੱਖਿਆ ਦੇ ਵਿੱਚ ਅਮਨਦੀਪ ਗਰੁੱਪ ਦਾ ਕਾਫੀ ਰੋਲ ਹੈ ਤੇ ਵੀ are very proactive ਕਿ ਸਿੱਖਿਆ ਜਿਹੜੀ ਹੈ, ਇਹ ਜਿੰਨੀ ਵਧਾਈ ਜਾਵੇ ਉਨੀ ਹੀ ਘੱਟ ਹੈ। ਤੇ ਕਲੂ ਕੋਰਸਿਸ ਹੈ ਇੱਕ ਨੈਸ਼ਨਲ ਲੈਵਲ ਤੇ ਕੋਰਸਿਸ ਜਿਹੜੇ ਕਿ ਫੈਸਿਲਿਟੇਟ ਕਰਦੇ ਨੇ ਸਿੱਖਿਆ ਨੂੰ ਵਧਾਉਣ ਦੇ ਵਿੱਚ। ਸੋ ਡਾਕਟਰ ਜੌਨੀ ਮੇਰੇ ਖੱਬੇ ਬੰਨੇ ਬੈਠੇ ਹੋਏ ਨੇ। ਇੱਕ ਦਿਨ ਮੇਰੇ ਨਾਲ ਡਾਕਟਰ ਜੌਨੀ ਨੇ ਗੱਲ ਕੀਤੀ ਕਿ ਡਾਕਟਰ ਸਾਹਿਬ, ਅਸੀਂ ਇਹਨਾਂ ਨਾਲ ਐਸੋਸੀਏਟ ਹੋ ਸਕਦੇ ਹਾਂ for improving the education level of our teams working in the hospital. So I was very open to it. ਤੇ ਪਹਿਲੀ ਵਾਰੀ ਅਸੀਂ ਜਿਹੜਾ ਟੌਪਿਕ ਚੁਣਿਆ ਹੈ, ਉਹ ਅਸੀਂ ਇਹ ਚੁਣਿਆ ਕਿ ਮਕੈਨੀਕਲ ਵੈਂਟੀਲੇਸ਼ਨ ਕਿਵੇਂ ਕੀਤੀ ਜਾਂਦੀ ਹੈ।
ਸਰ, ਮੈਮ, ਆਉਣ ਵਾਲੇ ਸਮਿਆਂ ਵਿੱਚ ਇੱਦਾਂ ਦੇ ਕੋਰਸਿਸ ਦੀ ਹੋਰ ਵੀ ਅਪਗ੍ਰੇਡੇਸ਼ਨਸ ਚੱਲਦੀਆਂ ਰਹਿਣਗੀਆਂ?
ਹਾਂਜੀ ਜੀ, ਟੀਚਿੰਗ ਦੀਆਂ ਅਪਗ੍ਰੇਡੇਸ਼ਨਸ ਹੁੰਦੀਆਂ ਹੀ ਰਹਿੰਦੀਆਂ ਨੇ ਤੇ ਡਿਫਰੈਂਟ ਟੌਪਿਕਸ ਤੇ ਡਿਫਰੈਂਟ ਕੋਰਸਿਸ ਵਿੱਚ ਅਸੀਂ ਕਰਦੇ ਹੀ ਰਹਿੰਦੇ ਹਾਂ। ਹਾਲੇ ਅਸੀਂ ਅਪ੍ਰੈਲ 'ਚ ਨੈਸ਼ਨਲ ਲੈਵਲ ਦੀ ਨਰਸਿੰਗ ਕਾਨਫਰੰਸ ਕਰਕੇ ਹਟੇ ਹਾਂ। I think all of you are aware, and I think this is a regular with Amandeep Group ਕਿ every 2 to 3 months ਉਹ 'ਚ ਕੁਛ ਨਾ ਕੁਛ for upgradation of medical and nursing education we keep on doing. So ਇਸ ਅੱਜ ਦੀ CME ਦਾ ਟੌਪਿਕ ਹੈਗਾ ਮਕੈਨੀਕਲ ਵੈਂਟੀਲੇਸ਼ਨ, ਜਿਹਦੇ ਵਿੱਚ ਲੈਕਚਰ ਵੀ ਹੋਣਗੇ, ਸਾਈਮੂਲੇਸ਼ਨਸ ਵੀ ਹੋਣਗੇ। ਸਾਈਮੂਲੇਸ਼ਨਸ ਮੀਨਸ ਕਿ ਕਿਸ ਤਰ੍ਹਾਂ ਹੁੰਦਾ ਹੈ। ਤੇ ਨਾਲ ਅਸੀਂ ਇਹ ਸਾਹਮਣੇ ਹਾਲ ਵਿੱਚ ਦੇਖੋਗੇ, ਜਿੱਥੇ ਲੈਕਚਰ ਚੱਲ ਰਹੇ ਨੇ, ਉੱਥੇ ਅਸੀਂ ਵੈਂਟੀਲੇਟਰਸ ਲਗਾਏ ਹੋਏ ਨੇ, ਜਿੱਥੇ ਹੈਂਡਸ ਔਨ ਟ੍ਰੇਨਿੰਗ ਵੀ ਦਿੱਤੀ ਜਾਏਗੀ ਡਾਕਟਰਸ ਤੇ ਨਰਸਾਂ ਨੂੰ, ਕਿਉਂਕਿ ਨਰਸਿੰਗ ਨੂੰ ਇਨਵੋਲਵ ਕਰਨ ਦਾ ਮੇਰੀ ਰੀਜ਼ਨ ਇੱਕੋ ਹੀ ਸੀਗਾ ਕਿ ਨਰਸਾਂ ਜਿਹੜੀਆਂ ਨੇ, ਉਹ ਰੀੜ੍ਹ ਦੀ ਹੱਡੀ ਹੁੰਦੀਆਂ ਨੇ ਮੈਡੀਕਲ ਟਰੀਟਮੈਂਟ ਦੀ ਤੇ ਡਾਕਟਰਸ ਦਿਮਾਗ ਹੁੰਦੇ ਨੇ। ਸੋ ਜੇ ਦਿਮਾਗ ਤੇ ਰੀੜ੍ਹ ਦੀ ਹੱਡੀ ਰਲ ਕੇ ਕੰਮ ਵਧੀਆ ਕਰਨਗੇ ਤਾਂ ਸਾਡੇ ਰਿਜ਼ਲਟਸ ਜਿਹੜੇ ਨੇ, they will be much much better.
ਕਿੰਨੀ ਇੰਪੋਰਟੈਂਟ ਹੁੰਦੀ ਮਕੈਨੀਕਲ ਵੈਂਟੀਲੇਸ਼ਨ ਜਿਹੜੀ ਜਿਸ ਟਾਈਮ ਤੇ ਪੇਸ਼ੈਂਟ ਆਉਂਦਾ?
In critically ill patients, I think mechanical ventilation he basic treatment ਦਾ ਧੁਰਾ ਜਿਹੜਾ ਹੈ ਉਹ ਹੈ। ਬਾਕੀ ਜੋ ਵੀ ਅਸੀਂ ਇਲਾਜ, ਸਪੋਰਟਿਵ ਟਰੀਟਮੈਂਟ ਜਾਂ ਰੈਡੀਕਲ ਟਰੀਟਮੈਂਟ ਕਰਦੇ ਹਾਂ, ਉਹ ਫੋਲੋ ਕਰਦਾ ਹੈ। ਜੇ ਸਾਹ ਲਊਗਾ ਮਰੀਜ਼ ਤੇ ਉਹ ਜ਼ਿੰਦਾ ਰਹੂਗਾ।
ਮਕੈਨੀਕਲ ਵੈਂਟੀਲੇਸ਼ਨ ਜਾਂ ਵੈਂਟੀਲੇਸ਼ਨ ਤੇ ਆਮ ਅਸੀਂ ਸਮਝਦੇ ਹਾਂ ਕਿ ਇੱਕ ਆਮ ਹੀ ਪੰਜਾਬੀ ਭਾਸ਼ਾ 'ਚ ਗੱਲ ਕਰੀਏ ਕਿ ਮਾਸਕ ਲਾ ਦੇਣਾ, ਪਿੱਛੇ ਸਿਲੰਡਰ ਗੈਸ ਦਾ ਲਾ ਦੇਣਾ, ਉਹਨੂੰ ਵੈਂਟੀਲੇਸ਼ਨ ਕਹਿੰਦੇ ਆ। ਮਕੈਨੀਕਲ ਵੈਂਟੀਲੇਸ਼ਨ ਤੇ ਜਿਹੜੀ ਆਮ ਵੈਂਟੀਲੇਸ਼ਨ ਅਸੀਂ ਲੋਕ ਸਮਝਦੇ ਹਾਂ, ਉਹਦੇ ਵਿੱਚ ਕੀ ਡਿਫਰੈਂਸ ਹੈ?
ਦੇਖੋ, ਮਕੈਨੀਕਲ ਵੈਂਟੀਲੇਸ਼ਨ ਹੁੰਦੀ ਅਸਿਸਟਡ ਵੈਂਟੀਲੇਸ਼ਨ, ਕਿ ਜਿਹੜੀ ਅਸੀਂ ਬਾਹਰੋਂ ਮਦਦ ਦੇ ਕੇ ਦਿੰਦੇ ਹਾਂ। ਮਾਸਕ ਲਾ ਕੇ ਜਿਹੜਾ ਸਾਹ ਲੈਣਾ ਹੈ ਨਾ, ਉਹ ਸਾਡਾ ਆਪਣਾ ਸਾਹ ਚੱਲ ਰਿਹਾ ਤੇ ਮਾਸਕ ਦੇ ਥਰੂ ਆਕਸੀਜਨ ਜਾਂ ਦਵਾਈਆਂ ਦੇ ਕੇ ਅਸੀਂ ਉਹਨੂੰ ਫੈਸਿਲਿਟੇਟ ਕਰਦੇ ਹਾਂ। ਸੋ ਮਕੈਨੀਕਲ ਵੈਂਟੀਲੇਸ਼ਨ ਮੀਨਸ ਵੈਂਟੀਲੇਟਰ ਦੇ, ਸਾਹ ਵਾਲੀ ਮਸ਼ੀਨ ਦੇ ਥਰੂ ਅਸੀਂ ਕਿਸ ਤਰ੍ਹਾਂ ਜਿਹੜੀ ਨਾਰਮਲ ਕੁਦਰਤ ਨੇ ਸਾਨੂੰ ਸਾਹ ਲੈਣ ਦਾ ਪ੍ਰੋਸੈਸ ਦਿੱਤਾ ਹੋਇਆ ਹੈ, ਉਹਨੂੰ ਅਸੀਂ ਉਹਦੇ ਨਾਲ ਮੇਲ ਦੇ ਕੇ ਤਾਂ ਮਰੀਜ਼ ਨੂੰ ਨਾਰਮਲ ਸਾਹ ਦੇਣਾ ਹੈ, ਕੁਦਰਤੀ ਸਾਹ ਵਰਗਾ ਸਾਹ ਦੇਣਾ ਹੈ। This is called mechanical ventilation.
Critical patients ਵਾਸਤੇ ਜਿਹੜੇ ਕਿ ਬਹੁਤ
This is absolutely essential. Critical patient ਦੇ ਟ੍ਰੀਟਮੈਂਟ ਦਾ ਧੁਰਾ, ਜਿਹੜਾ ਆਪਣਾ ਸਾਹ ਆਪ ਨਹੀਂ ਮੇਨਟੇਨ ਕਰ ਰਿਹਾ, ਮਕੈਨੀਕਲ ਵੈਂਟੀਲੇਸ਼ਨ।
ਇਹਦੇ ਵਿੱਚ ਕਿੰਨੀ ਸੰਭਾਵਨਾ ਹੁੰਦੀ ਹੈ ਜਿਹੜਾ ਬੰਦਾ ਆਪਣੇ ਆਪ ਸਾਹ ਨਹੀਂ ਲੈ ਰਿਹਾ?
ਇਹ ਡਾਕਟਰ ਜੌਨੀ ਤੇ ਡਾਕਟਰ ਰਵੀਕਾਂਤ ਮੇਰੇ ਨਾਲੋਂ ਜ਼ਿਆਦਾ ਬੈਟਰ ਦੱਸਣਗੇ, ਕਿਉਂਕਿ ਡਿਪਾਰਟਮੈਂਟ ਇਹਨਾਂ ਦੇ ਹੈ। ਡਾਕਟਰ
ਤੇ ਇੱਕ ਤੁਹਾਡੇ ਨਾਲ, ਤੁਹਾਡੇ ਕੋਲ ਕੁਐਸਚਨ ਪੁੱਛਣਾ ਹੈ, ਕਿਉਂਕਿ ਨਰਸਿੰਗ ਪ੍ਰੋਫੈਸ਼ਨ ਜਿਹੜਾ ਹੈ, ਉਹ ਅਬਰੋਡ ਦੇ ਨਾਲ ਜੋੜ ਕੇ ਵੇਖਿਆ ਜਾਂਦਾ ਜ਼ਿਆਦਾਤਰ ਕਿ ਜੀ ਨਰਸਿੰਗ ਕਰ ਲਓ, ਜੀਐਨਐਮ ਕਰ ਲਓ, ਏਐਨਐਮ ਕਰ ਲਓ, ਕਿ ਬਾਹਰ ਦਾ ਵੀਜ਼ਾ ਜਿਹੜਾ ਹੈ ਬਹੁਤ ਵਧੀਆ ਲੱਗ ਜਾਂਦਾ। ਇੱਕ ਉੱਥੇ ਵੀ ਸਟੈਗਨੇਸ਼ਨ ਆਉਣ ਵਾਲੀ ਹੈ, ਕਿਉਂਕਿ ਕੁਝ ਜੌਬਸ ਹੁੰਦੀਆਂ ਜਦੋਂ ਭਰ ਜਾਂਦੀਆਂ ਤਾਂ ਉਹ ਪ੍ਰੋਫੈਸ਼ਨ ਬੰਦ ਕਰ ਦਿੰਦਾ। ਮੈਨੂੰ ਲੱਗਦਾ ਕਿ ਜਿਹੜਾ ਅੱਜ ਤੁਸੀਂ ਇਹ ਕੰਮ ਕੀਤਾ, ਇਹਦੇ ਨਾਲ ਐਡ ਔਨ ਜਿਹੜੀ ਹੈ ਇੱਕ ਨੌਲੇਜ ਜਾਂ ਸਰਟੀਫਿਕੇਸ਼ਨ ਹੈ, ਉਹ ਬੱਚੇ ਦੇ ਆਏਗਾ। ਮੈਨੂੰ ਲੱਗਦਾ ਅਬਰੋਡ ਵੀ ਸ਼ਾਇਦ ਉਹਦੇ ਇਹ ਕੰਮ ਆ ਸਕਦਾ।
ਦੇਖੋ, ਇਨਸਾਨ ਜਿਹੜਾ ਉਹ ਤੇ ਹਰ ਜਗ੍ਹਾ ਇੱਕੋ ਜਿਹਾ ਹੀ ਹੈ, ਜਿਹੜੇ ਮਰਜ਼ੀ ਦੇਸ਼ 'ਚ ਹੋ ਜਾਵੇ। ਸੋ ਮੈਡੀਕਲ ਟਰੀਟਮੈਂਟ ਦੇ ਤਰੀਕੇ ਜਿਹੜੇ ਨੇ, ਉਹ ਸਾਰੀ ਦੁਨੀਆ 'ਚ ਇੱਕੋ ਜਿਹੇ ਨੇ। ਸੋ ਕਿਤੇ ਵੀ ਇਹ ਮਦਦ ਦੇਗਾ।
Thank you. ਅੱਜ ਇਸ ਜਿਹੜੀ ਵਰਕਸ਼ਾਪ ਕੀਤੀ।
ਮੈਂ doctor BS Bajwa, member Punjab medical council. ਅੱਜ ਮੈਂ ਆਪਣੀ ਆਫੀਸ਼ੀਅਲ ਵਿਜ਼ਿਟ ਤੇ ਅਮਨਦੀਪ ਗਰੁੱਪ ਆਫ ਹਸਪੀਟਲ ਨੇ ਜਿਹੜੀ ਸੀਐਮਈ ਆਰਗੇਨਾਈਜ਼ ਕੀਤੀ ਹੈ, ਉਹਦੇ 'ਚ ਮੈਂ ਅੱਜ ਆਇਆ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜੀ ਸੀਐਮਈ ਕਿਉਂ ਕਰਦੇ ਹਾਂ ਆਪਾਂ, ਇਹਨਾਂ ਦਾ ਕੀ ਬੈਨੀਫਿਟ ਹੈ ਕਿ ਡਾਕਟਰ ਐਂਡ ਨਰਸਿੰਗ ਸਟਾਫ, ਇਹਨਾਂ ਵਾਸਤੇ ਜਿਹੜੀ ਹੈ ਨੌਲੇਜ ਨੂੰ ਅਪਡੇਟ ਕਰਨਾ ਔਰ ਆਪਸ ਵਿੱਚ ਐਕਸਚੇਂਜ ਆਫ ਨੌਲੇਜ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡਾ ਪਰਪਸ ਇਹ ਨਹੀਂ ਹੈ ਕਿ ਅਸੀਂ ਇੱਕ ਵਾਰੀ ਮੈਡੀਕਲ ਪ੍ਰੋਫੈਸ਼ਨ 'ਚ ਆ ਗਏ ਹਾਂ ਤਾਂ ਆਪਾਂ ਉੱਥੇ ਹੀ ਰੁਕ ਗਏ ਹਾਂ। ਅਸੀਂ ਆਪਣੀ ਨੌਲੇਜ ਨੂੰ ਅਪਡੇਟ ਕਰਨਾ ਹੈ ਅਤੇ ਉਸ ਨੌਲੇਜ ਨੂੰ ਆਪਣੇ ਪੇਸ਼ੈਂਟ 'ਤੇ ਅਪਲਾਈ ਕਰਨਾ for the betterment of the patients. ਸੋ ਅੱਜ ਇਹ ਪੰਜਾਬ ਮੈਡੀਕਲ ਕੌਂਸਲ ਨੇ ਇੱਕ ਕ੍ਰਾਈਟੀਰੀਆ ਬਣਾਇਆ ਹੈਗਾ ਕਿ ਡਾਕਟਰਸ ਵਾਸਤੇ ਜਿਹੜੇ ਕ੍ਰੈਡਿਟ ਆਵਰ ਅਰਨ ਕਰਨੇ ਆ for renewal of their registration in future. ਸੋ ਉਹਦੇ ਵਾਸਤੇ ਅਸੀਂ ਕ੍ਰੈਡਿਟ ਆਵਰ ਦਿੰਦੇ ਹਾਂ ਕਿ ਜੇ ਅਸੀਂ ਮਤਲਬ ਮੰਨ ਲਓ ਕਿ ਜਿੱਦਾਂ ਅੱਜ ਵਰਕਸ਼ਾਪ ਚੱਲ ਰਹੀ ਹੈ, ਇਹਦੇ ਵਿੱਚ ਅਸੀਂ ਮਤਲਬ ਸਾਰਾ ਦਿਨ ਵਰਕਸ਼ਾਪ ਕਰਾਂਗੇ and we will give 4 credit hours to the doctors and the attendees, ਜਿਹੜੇ ਚਾਹੇ ਸਾਡਾ ਨਰਸਿੰਗ ਸਟਾਫ ਹੈ ਚਾਹੇ ਦੂਜੇ ਨੇ। ਸੋ ਇਹ ਮੈਂਡੇਟਰੀ ਨੇ। ਸੋ ਮੈਨੂੰ ਬੜਾ ਚੰਗਾ ਲੱਗਾ ਕਿ ਜਿਸ ਤਰ੍ਹਾਂ ਤੁਸੀਂ ਅੱਜ ਆਏ ਹੋ ਕਿ ਇਹ ਅੱਜ ਦਾ ਜਿਹੜਾ ਟੋਪਿਕ ਸੀ ਇਹਨਾਂ ਦਾ ਮਕੈਨੀਕਲ ਵੈਂਟੀਲੇਸ਼ਨ, ਬੜਾ ਇੱਕ ਵਕਤ ਦੀ ਜ਼ਰੂਰਤ ਹੈ। ਤੁਸੀਂ ਵੇਖਦੇ ਹੋਵੋਗੇ ਕਿ ਆਪਾਂ ਵੇਖਦੇ ਹਾਂ ਕਿ ਐਮਰਜੈਂਸੀ 'ਚ ਪੇਸ਼ੈਂਟ ਜਾਂਦਾ ਹੈਗਾ ਹਸਪੀਟਲ ਦੇ ਵਿੱਚ।
ਪਾਰਟ ਇਹਦੇ ਵਿੱਚ ਇਨਵੋਲਵ ਰਹੇਗਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਹੈ ਡਾਕਟਰ ਜੌਨੀ ਧਵਨ। ਮੈਂ ਇੰਟੈਂਸਿਵਿਸਟ ਹਾਂ ਅਮਨਦੀਪ ਗਰੁੱਪ ਆਫ ਹਸਪੀਟਲ ਦੇ ਵਿੱਚ। ਜਿਹੜਾ ਅਸੀਂ ਸਾਹ ਲੈਂਦੇ ਹਾਂ, ਜਿਹੜਾ ਨਾਰਮਲ ਬੰਦਾ ਸਾਹ ਲੈਂਦਾ ਜਾਂ ਆਕਸੀਜਨ ਮਾਸਕ ਲੈਂਦਾ, ਉਹਨੂੰ ਕਹਿੰਦੇ ਨੈਗੇਟਿਵ ਪ੍ਰੈਸ਼ਰ ਵੈਂਟੀਲੇਸ਼ਨ, ਬੰਦਾ ਆਪ ਸਾਹ ਲੈ ਰਿਹਾ। ਵੈਂਟੀਲੇਟਰ ਮਸ਼ੀਨ ਹੈ ਜਿਹੜੀ, ਉਹ ਜਦ ਪੇਸ਼ੈਂਟ ਬਿਮਾਰ ਹੈ, ਉਹਦੇ ਰੈਸਪੀਰੇਟਰੀ ਮਸਲ 'ਚ ਪ੍ਰੋਬਲਮ ਹੈ, ਸਾਹ ਨਹੀਂ ਲੈ ਪਾ ਰਿਹਾ, ਉਹਨੂੰ ਇਨਫੈਕਸ਼ਨ ਹੋਈ ਹੈ, ਉਹਦਾ ਬੀਪੀ ਘੱਟ ਹੈ, ਉਹ ਸਟ੍ਰੈਸਫੁਲ ਕੰਡੀਸ਼ਨ 'ਚ ਹੈ, ਵੈਂਟੀਲੇਟਰ ਨੇ ਕੀ ਕਰਨਾ? ਵੈਂਟੀਲੇਟਰ ਨੇ ਉਹਦਾ ਕੰਮ ਘਟਾਉਣਾ, ਮੀਨ ਵਰਕ ਆਫ ਬਰੀਥਿੰਗ, ਉਹਨੇ ਉਹ ਰੈਸਪੀਰੇਸ਼ਨ ਦੇ ਦੇਣੀ ਹੈ। ਇਹਦੇ ਨਾਲ ਪੇਸ਼ੈਂਟ ਨੂੰ ਇੱਕ ਇਕੱਲੀ ਸਪੋਰਟਿਵ ਟਰੀਟਮੈਂਟ ਨਹੀਂ ਹੈ, ਇਹ ਇਲਾਜ ਵੀ ਕਰਦੀ ਹੈ। ਇਹੀ ਅਸੀਂ ਇਸ ਜਿਹੜੀ ਇਹ ਵਰਕਸ਼ਾਪ ਪਲੱਸ ਕਾਨਫਰੰਸ ਹੈ, ਇਹਦੇ 'ਚ ਅਸੀਂ ਸਾਈਮੂਲੇਸ਼ਨ ਬੇਸਡ ਟ੍ਰੇਨਿੰਗ ਕਰਦੇ ਪਏ ਹਾਂ ਕਿ ਕਿੱਦਾਂ ਵੈਂਟੀਲੇਟਰ ਦੀ ਸੈਟਿੰਗ ਜੇ ਕਰਾਂਗੇ ਚੇਂਜ ਤਾਂ ਪੇਸ਼ੈਂਟ ਦੀ ਕਿੱਦਾਂ ਜਾਨ ਬਚਾਈ ਜਾ ਸਕਦੀ ਹੈ। ਇਹੀ ਇਸ ਚੀਜ਼ ਦਾ। ਤੇ ਉਸ ਤੋਂ ਬਾਅਦ ਜਿਵੇਂ ਮੈਡਮ ਨੇ ਦੱਸਿਆ ਨਾ ਕਿ ਆਹ ਵਾਲੀ ਜਿਹੜੀ ਚੀਜ਼ ਬੜੀ ਗੰਭੀਰਤਾ ਨਾਲ ਦੱਸੀ ਹੈ ਕਿ ਡਾਕਟਰ ਦਿਮਾਗ ਹੈ ਤੇ ਨਰਸਿਸ ਸਪਾਈਨ ਨੇ, ਇਹ ਬੜੀ ਬਹੁਤ ਇੰਪੋਰਟੈਂਟ ਐਨਾਲੋਜੀ ਹੈ। ਇਹ ਤਾਂ ਹੀ ਮੈਡਮ ਨੇ ਕਿਹਾ ਕਿ ਨਰਸਿਸ ਵੀ ਨਾਲ ਇਨਵੋਲਵ ਕੀਤੀਆਂ ਜਾਣ, ਕਿਉਂਕਿ they take care as a mother, patient ਦੀ ਇੱਦਾਂ ਕੇਅਰ ਲੈਂਦੇ ਨੇ। ਤੇ ਬੜਾ ਜ਼ਰੂਰੀ ਹੈ ਕਿ ਕੋਲੈਬੋਰੇਸ਼ਨ ਨਾਲ ਕੀਤਾ ਜਾ ਰਿਹਾ ਤੇ ਸਾਈਮੂਲੇਸ਼ਨ ਬੇਸਡ ਟ੍ਰੇਨਿੰਗ ਕੀਤੀ ਜਾ ਰਹੀ ਹੈ ਵੀ ਕਿੱਦਾਂ ਸੈਟਿੰਗ ਚੇਂਜ ਕਰਾਂਗੇ ਵੈਂਟੀਲੇਟਰ 'ਤੇ ਤੇ ਪੇਸ਼ੈਂਟ ਦੀ ਕਿੱਦਾਂ ਜਾਨ ਬਚਾਈ ਜਾ ਸਕਦੀ ਹੈ।
ਹਾਂਜੀ ਡਾਕਟਰ ਸਾਹਿਬ, ਆਪਣਾ ਇਹਦੇ ਥੋੜ੍ਹਾ ਜਿਹਾ ਇਹਦੇ ਬਾਰੇ ਦੱਸੋ ਕਿ ਮਤਲਬ ਜਿਹੜੇ ਪਹਿਲੇ ਕਨਵੈਨਸ਼ਨਲ ਜਿਹੜਾ ਆਪਾਂ ਸਿਸਟਮ ਬਾਰੇ ਜਾਣਦੇ ਹਾਂ, ਜਿਹੜਾ ਨਵਾਂ ਹੈ, ਉਹਦੇ ਬਾਰੇ, ਉਹਦੇ ਵਿੱਚ ਕੀ ਫਰਕ ਹੈ? ਥੋੜ੍ਹਾ ਮਾਈਕ ਸੈੱਟ ਅੱਗੇ ਐਡ ਆਨ ਨੌਲੇਜ।
ਹਾਂ, ਮੈਂ doctor Ravikant Sharma, head of department, ਅਮਨਦੀਪ hospital. ਅੱਜ ਤੋਂ 50 ਸਾਲ ਜਦੋਂ ਪਿੱਛੇ ਚੱਲ ਜਾਈਏ ਅਸੀਂ, ਤੇ ਉਦੋਂ ਜੇ ਕਿਸੇ ਪੇਸ਼ੈਂਟ ਦਾ ਸਾਹ ਉਖੜ ਜਾਂਦਾ ਸੀਗਾ ਤੇ ਸਿਰਫ ਇੱਕ ਟਰੀਟਮੈਂਟ ਹੁੰਦਾ ਸੀ ਬਈ ਉਹਦੇ ਨੱਕ ਦੇ ਵਿੱਚ ਆਕਸੀਜਨ ਲਗਾ ਦਿੱਤੀ ਜਾਂਦੀ ਸੀਗੀ। ਲੋਕੀ ਕੀ ਕਹਿੰਦੇ ਸੀ ਵੀ ਜਿਹਨੂੰ ਆਕਸੀਜਨ ਲੱਗ ਗਈ ਹੈ, ਉਹ ਟੈਲੀਗ੍ਰਾਮਾਂ ਦੇ ਦਿੰਦੇ ਸੀਗੇ। ਬਾਈ ਦਾ ਟਾਈਮ ਰਿਲੇਟਿਵ ਪਹੁੰਚਦੇ ਸੀ ਤੇ ਪੇਸ਼ੈਂਟ ਦੀ ਡੈਥ ਹੋ ਜਾਂਦੀ ਸੀਗੀ। ਹੁਣ ਕੀ ਹੋਇਆ, ਜਦੋਂ ਮਕੈਨੀਕਲ ਵੈਂਟੀਲੇਸ਼ਨ ਦਾ ਇਨਵੈਂਟ ਹੋਇਆ ਤੇ ਉਹਦੇ ਨਾਲ ਕੀ ਹੋਇਆ ਹੈ ਬਈ ਜਦੋਂ ਪੇਸ਼ੈਂਟ ਦੀ ਸਾਹ ਰੁਕਦਾ ਹੈ ਜਾਂ ਇਨਐਡਿਕੁਏਟ ਹੁੰਦਾ ਹੈ, ਇਨਐਡਿਕੁਏਟ ਮੀਨਸ ਉਹ ਲਾਈਫ ਦੇ ਨਾਲ ਕੰਪੈਟੀਬਲ ਨਹੀਂ ਜੇ ਉਹਨੂੰ ਸਪੋਰਟ ਨਾ ਕਰੀਏ। ਸੋ ਇਹ ਜਿਹੜੇ ਮਕੈਨੀਕਲ ਵੈਂਟੀਲੇਟਰ ਹੈ, ਜਿੱਥੇ ਸਾਹ ਨਹੀਂ ਹੈਗਾ, ਸਪੋਜ਼ ਕਰੋ ਜੇ ਕਿਸੇ ਪੇਸ਼ੈਂਟ ਦੇ ਹੈਡ ਇੰਜਰੀ ਹੋ ਗਈ ਹੈ, ਕੋਈ ਪੋਇਜ਼ਨਿੰਗ ਹੋ ਗਈ ਹੈ, ਉੱਥੇ ਆਰਟੀਫਿਸ਼ੀਅਲ ਸਾਹ ਦੇ ਕੇ ਉਹ ਪੋਇਜ਼ਨਿੰਗ ਦਾ ਇਫੈਕਟ ਜਦੋਂ ਖਤਮ ਹੋ ਜਾਂਦਾ ਹੈ ਜਾਂ ਹੈਡ ਇੰਜਰੀ ਠੀਕ ਹੋ ਜਾਂਦੀ ਹੈ ਜਾਂ ਅੰਡਰਲਾਈਂਗ ਡਿਜ਼ੀਜ਼ ਠੀਕ ਹੋ ਜਾਂਦੀ ਹੈ ਤੇ ਪੇਸ਼ੈਂਟ ਆਊਟ ਹੋ ਜਾਂਦਾ ਹੈ। ਸੋ।